ਮਾਨ ਸਰਕਾਰ ਦੇ ਸਿਹਤ ਖੇਤਰ ਚ ਪੰਜ ਵੱਡੇ ਕਦਮ ਆਮ ਆਦਮੀ ਕਲੀਨਿਕ ਦਿਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣ ਗਿਆ ਆਮ ਆਦਮੀ ਕਲੀਨਿਕਾਂ ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ ਆਮ ਆਦਮੀ ਕਲੀਨਿਕਾਂ ਚ 47 ਕਿਸਮਾਂ ਦੇ ਮੁਫਤ ਟੈਸਟ ਆਮ ਆਦਮੀ ਕਲੀਨਿਕਾਂ ਚ ਐਂਟੀ ਰੈਬੀਜ਼ ਦਾ ਮੁਫਤ ਟੀਕਾ ਆਮ ਆਦਮੀ ਕਲੀਨਿਕਾਂ ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ ਇਹ ਹੈ ਨਵਾਂ ਪੰਜਾਬ ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ ਨੁਕਸਾਨ ਚਾਹੇ ਵੱਡਾ ਪਰ ਫਿਰ ਵੀ ਅੱਜ ਇੱਥੇ ਦੌਰਾ ਕਰਨ ਲਈ ਆਇਆ ਹਾਂ ਤਰਵਿਲ ਸਾਹਿਬ ਔਰ ਰੀਟੋ ਸਾਹਿਬ ਨਾਲ ਨੇ ਸਾਰੀ ਸੰਗਤ ਨਾਲ ਹੈ ਮੈਂ ਇਹ ਮੰਨ ਕੇ ਚੱਲਦਾ ਕਿ ਪੰਜਾਬ ਸਰਕਾਰ ਉਹਨਾਂ ਇਫੈਕਟਡ ਪਰਿਵਾਰਾਂ ਦੇ ਨਾਲ ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਕਿਸਦਾ ਜੋ ਫਸਲਾਂ ਦਾ ਜਿਵੇਂ ਢਾਲੀਵਸਾ ਵਿੱਚ ਦੱਸੇ ਤਕਰੀਬਨ 30 ਹਜ਼ਾਰ ਏਕੜ ਦੇ ਕਰੀਬ ਨੁਕਸਾਨ ਹੈ ਜਿਹੜਾ ਕੱਲੇ ਨਾਲੇ ਦੇ ਵਿੱਚ ਹੋਇਆ ਸੋ ਇਹ ਸਾਰੀਆਂ ਦਾ ਜਿਵੇਂ ਜਿਵੇਂ ਪਾਣੀ ਘਟੇਗਾ ਗਰਦੌਰੀਆਂ ਵੀ ਹੋਣਗੀਆਂ ਔਰ ਸਰਕਾਰ ਲੋਕਾਂ ਦੇ ਨਾਲ ਖੜੀ ਇਸ ਮੁਸ਼ਕਲ ਦੀ ਅੱਜ ਹਲਕਾ ਜਨਾਲਾ ਦੇ ਇਲਾਕਿਆਂ ਦੇ ਵਿੱਚ ਆਇਆ ਪਿੰਡ ਖੋਨੇ ਵਾਲਾ ਜਿੱਥੇ ਆਪਾਂ ਖੜੇ ਆਂ ਤੇ ਅੱਜ ਤਕਰੀਬਨ ਹਫਤਾ ਹੋ ਗਿਆ ਜਦ ਪਾਣੀ ਦੀ ਮਾਰ ਹੈ ਜਿਹੜੀ ਉਹ ਪਈ ਹੈ ਤਕਰੀਬਨ 12 12 14 14 ਫੁੱਟ ਤੱਕ ਪਾਣੀ ਚੜ ਗਿਆ ਸੀਗਾ ਲੋਕਾਂ ਨੇ ਬੜੀ ਹਿੰਮਤ ਕੀਤੀ ਸਰਕਾਰ ਦਾ ਸਹਿਯੋਗ ਰਿਹਾ ਢਾਲੀਵਾਲ ਸਾਹਿਬ ਖੁਦ ਆਪ ਕਿਉਂਕਿ ਇਹਨਾਂ ਦਾ ਹਲਕਾ ਪੈਂਦਾ ਆਪ ਗਰਾਊਂਡ ਦੇ ਉੱਪਰ ਹੈ ਸਾਰੇ ਨਗਰ ਵਾਲਿਆਂ ਨੇ ਹਿੰਮਤ ਮਾਰੀ ਨੁਕਸਾਨ ਬੇਸ਼ੱਕ ਬਹੁਤ ਹੋਇਆ ਪਰ ਕਿਉਂਕਿ ਇਸ ਵਾਰੀ ਪਾਣੀ ਇੰਨਾ ਹੈ ਕਿ ਮੀਂਹ ਨੇ ਵੀ ਸਾਰੇ ਰਿਕਾਰਡ ਤੋੜਦੇ ਪਿੱਛੋਂ ਜਿਹੜਾ ਪਾਣੀ ਆਇਆ ਹੈ ਉਹਨੇ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਬੜੀ ਤਬਾਹੀ ਹੈ ਜਿਹੜੀ ਉਹ ਮਚਾਈ ਹੈ ਪਰ ਜਿਵੇਂ ਕਹਿੰਦੇ ਨੇ ਕੁਦਰਤ ਅੱਗੇ ਜੋਰ ਨਹੀਂ ਚੱਲਦਾ ਕਿਸੇ ਦਾ ਪਰ ਫਿਰ ਵੀ ਇੰਨਾ ਸ਼ੁਕਰ ਕਿ ਸਾਰਿਆਂ ਨੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕੀਤਾ ਇੱਕ ਦੂਜੇ ਦਾ ਸਰਕਾਰ ਵੀ ਪਹਿਲੇ ਦਿਨੋਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬੜੀ ਸਤਾਰਕ ਸੀਗੀ ਸਾਡੇ ਸਾਰੇ ਕੈਬਨਿਟ ਮਨਿਸਟਰ ਔਨ ਗਰਾਉਂਡ ਫੀਲਡ ਦੇ ਵਿੱਚ ਸੀਗੇ ਸਿਵਲ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਵੀ ਬੜਾ ਉਪਰਾਲਾ ਕੀਤਾ ਸੋ ਨੁਕਸਾਨ ਚਾਹੇ ਵੱਡਾ ਪਰ ਫਿਰ ਵੀ ਮੈਂ ਅੱਜ ਇੱਥੇ ਦੌਰਾ ਕਰਨ ਲਈ ਆਇਆ ਹਾਂ ਤਾਂ ਵੀਰ ਸਾਹਿਬ ਹੋਰ ਈਟੀਓ ਸਾਹਿਬ ਨਾਲ ਨੇ ਸਾਰੀ ਸੰਗਤ ਨਾਲ ਹੈ ਮੈਂ ਇਹ ਮੰਨ ਕੇ ਚੱਲਦਾ ਕਿ ਪੰਜਾਬ ਸਰਕਾਰ ਉਹਨਾਂ ਇਫੈਕਟਿਡ ਪਰਿਵਾਰਾਂ ਦੇ ਨਾਲ ਹੈ ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਕਿਸਦਾ ਜੋ ਫਸਲਾਂ ਦਾ ਜਿਵੇਂ ਢਾਲੀਵਾਲ ਸਾਹਿਬ ਨੇ ਦੱਸਿਆ ਤਕਰੀਬਨ 30 ਹਜ਼ਾਰ ਏਕੜ ਦੇ ਕਰੀਬ ਨੁਕਸਾਨ ਹੈ ਜਿਹੜਾ ਕੱਲੇ ਨਾਲੇ ਦੇ ਵਿੱਚ ਹੋਇਆ ਸੋ ਇਹ ਸਾਰਿਆਂ ਦਾ ਜਿਵੇਂ ਜਿਵੇਂ ਪਾਣੀ ਘਟੇਗਾ ਗਰਦੌਰੀਆਂ ਵੀ ਹੋਣਗੀਆਂ ਔਰ ਸਰਕਾਰ ਲੋਕਾਂ ਦੇ ਨਾਲ ਖੜੀ ਐ ਇਸ ਮੁਸ਼ਕਲ ਦੀ ਕਿਉਂਕਿ ਲੋਕਾਂ ਦੀ ਬਣਾਈ ਹੋਈ ਸਰਕਾਰ ਐ ਸੋ ਮੈਂ ਇਹੀ ਅੱਜ ਸਾਰੇ ਪਿੰਡ ਕੋਨੇਵਾਲ ਦੇ ਵਸਨੀਕਾਂ ਨੂੰ ਔਰ ਬਾਕੀ ਸਾਰੇ ਇਲਾਕਿਆਂ ਦੇ ਜਿੱਥੇ ਤੇ ਪਾਣੀ ਦੀ ਮਾਰ ਪਈ ਸਾਰਿਆਂ ਨੂੰ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਬੇਫਿਕਰ ਰਹੋ ਸਰਕਾਰ ਤੁਹਾਡੇ ਨਾਲ ਖੜੀ ਐ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਜਿਹੜਾ ਉਹ ਕਰਾਂਗੇ